ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਤੇ ਉਹਨਾਂ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਨੂੰ ਵੇਖ ਕੇ ਲੋਕਾਂ ਦਾ ਰੋਣਾ ਨਿਕਲ ਰਿਹਾ, ਪਰ ਬਹੁਤ ਸਾਰੇ ਲੋਕਾਂ ਵੱਲੋਂ ਇਸ ਵੀਡੀਓ ਨੂੰ ਪਿਆਰ ਵੀ ਦਿੱਤਾ ਜਾ ਰਿਹਾ। ਇਹ ਵੀਡੀਓ ਪੁਖਰਾਜ ਭੱਲਾ ਦੇ ਵਿਆਹ ਦੀ ਹੈ, ਜਿਸ ਦੇ ਵਿੱਚ ਜਸਵਿੰਦਰ ਭੱਲਾ ਆਪਣੀ ਫੈਮਿਲੀ ਦੇ ਨਾਲ ਨੱਚਦੇ ਨਜ਼ਰ ਆ ਰਹੇ ਨੇ। ਜਸਵਿੰਦਰ ਭੱਲਾ ਇੱਕ ਪੰਜਾਬੀ ਐਕਟਰ ਸੀ, ਜਿਸ ਨੇ ਪੰਜਾਬੀ ਫਿਲਮਾਂ ਵਿੱਚ ਆਪਣਾ ਬੜਾ ਯੋਗਦਾਨ ਪਾਇਆ। ਜਸਵਿੰਦਰ ਭੱਲਾ ਨੇ ਪੰਜਾਬੀ ਇੰਡਸਟਰੀ ਵਿੱਚ ਛਣਕਾਟਿਆਂ ਦੀ ਛਣਕਾਰ ਤੋਂ ਆਪਣੀ ਸ਼ੁਰੂਆਤ ਕੀਤੀ ਸੀ ਤੇ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਹੁਣ ਛਣਕਾਟਿਆਂ ਦੀ ਛਣਕਾਰ ਖਤਮ ਹੋ ਗਈ ਹੈ। ਜਸਵਿੰਦਰ ਭੱਲਾ ਉਸ ਨੂੰ ਆਪਣੇ ਨਾਲ ਹੀ ਲੈ ਗਏ ਨੇ। ਜਿੱਥੇ ਪੰਜਾਬੀ ਇੰਡਸਟਰੀ ਦੇ ਐਕਟਰ ਉਹਨਾਂ ਦੀ ਤਾਰੀਫ ਕਰਦੇ ਨਜ਼ਰ ਆਏ, ਉੱਥੇ ਹੀ ਬਿੰਨੂ ਢਿੱਲੋਂ ਨੇ ਕਿਹਾ ਕਿ ਜਸਵਿੰਦਰ ਭੱਲਾ ਇੱਕ ਬਹੁਤ ਹੀ ਵਧੀਆ ਇਨਸਾਨ ਸੀ, ਉਹ ਹਾਸੇ ਖੇਡੇ ਵਾਲੇ ਇਨਸਾਨ ਸੀ, ਹਸਮੁਖ ਇਨਸਾਨ ਸੀ। ਅਸੀਂ ਉਹਨਾਂ ਦੇ ਚਿਹਰੇ ਉੱਪਰ ਕਦੇ ਵੀ ਉਦਾਸੀ ਨਹੀਂ ਸੀ ਵੇਖੀ। ਗਿੱਪੀ ਗਰੇਵਾਲ ਤਾਂ ਜਸਵਿੰਦਰ ਭੱਲਾ ਨੂੰ ਆਪਣਾ ਪਿਓ ਮੰਨਦੇ ਸੀ। ਗਿੱਪੀ ਗਰੇਵਾਲ ਨੇ ਕੈਰੀ ਔਨ ਜੱਟਾ ਤੋਂ ਜਸਵਿੰਦਰ ਭੱਲਾ ਨਾਲ ਸ਼ੁਰੂਆਤ ਕੀਤੀ ਸੀ ਤੇ ਹੁਣ ਇਹਨਾਂ ਦਾ ਚੌਥਾ ਪਾਰਟ ਆਉਣਾ ਸੀ, ਜਿਸ ਕਰਕੇ ਗਿੱਪੀ ਗਰੇਵਾਲ ਅਰਦਾਸਾਂ ਕਰਦੇ ਸੀ ਕਿ ਜਸਵਿੰਦਰ ਭੱਲਾ ਦੀ ਤਬੀਅਤ ਬਿਲਕੁਲ ਠੀਕ ਹੋ ਜਾਵੇ ਤੇ ਉਹ ਉਹਨਾਂ ਨਾਲ ਚੌਥੇ ਪਾਰਟ ਵਿੱਚ ਕੰਮ ਕਰ ਸਕਣ। ਜਸਵਿੰਦਰ ਭੱਲਾ ਦੇ ਜਨਮ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਜ਼ਿਲ੍ਹਾ ਦੁਰਾਹਾ ਪਿੰਡ ਸੀ, ਜਿੱਥੇ ਜਸਵਿੰਦਰ ਭੱਲਾ ਦਾ ਜਨਮ ਹੋਇਆ ਸੀ। ਜਸਵਿੰਦਰ ਭੱਲਾ ਦੀ ਫੈਮਿਲੀ ਦੇ ਵਿੱਚ ਉਹਨਾਂ ਦਾ ਪੁਖਰਾਜ ਭੱਲਾ ਤੇ ਉਹਨਾਂ ਦੀ ਇੱਕ ਧੀ ਸੀ, ਜੋ ਅਕਸਰ ਹੀ ਤੁਸੀਂ ਛਣਕਾਟਿਆਂ ਦੇ ਵਿੱਚ ਉਹਨਾਂ ਨੂੰ ਐਕਟਿੰਗ ਕਰਦੇ ਦੇਖਿਆ ਹੋਵੇਗਾ। ਪੁਖਰਾਜ ਭੱਲਾ ਨੇ ਕਾਫੀ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ। ਜਸਵਿੰਦਰ ਭੱਲਾ 3-4 ਸਾਲ ਤੋਂ ਇਸ ਬਿਮਾਰੀ ਦੇ ਨਾਲ ਜੂਝ ਰਹੇ ਸੀ। ਜੱਟ ਐਂਡ ਜੂਲੀਅਟ 3 ਦੇ ਵਿੱਚ ਵੀ ਜਸਵਿੰਦਰ ਭੱਲਾ ਨੂੰ ਕੰਮ ਕਰਨ ਦਾ ਆਫਰ ਆਇਆ ਸੀ, ਪਰ ਤਬੀਅਤ ਠੀਕ ਨਾ ਹੋਣ ਕਾਰਨ ਉਹਨਾਂ ਨੇ ਫਿਲਮ ਤੋਂ ਇਨਕਾਰ ਕਰ ਦਿੱਤਾ ਸੀ। ਜਸਵਿੰਦਰ ਭੱਲਾ ਨੂੰ ਬ੍ਰੇਨ ਡੈਮੇਜ ਦੀ ਬਿਮਾਰੀ, ਜਿਸ ਦੇ ਵਿੱਚ ਉਹਨਾਂ ਦਾ ਬ੍ਰੇਨ 100% ਕੰਮ ਕਰਨੋਂ ਹਟ ਗਿਆ ਸੀ ਤੇ ਜਿਸ ਕਰਕੇ ਉਹਨਾਂ ਦੀ ਡੈਥ ਹੋਈ ਆ। ਜਸਵਿੰਦਰ ਭੱਲਾ ਖੇਤੀਬਾੜੀ ਮਹਿਕਮੇ ਦੇ ਵਿੱਚ ਵੀ ਕੰਮ ਕਰਦਾ ਸੀ। ਉਹਨਾਂ ਨੇ ਆਪਣੀ ਸ਼ੁਰੂਆਤ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਕੀਤੀ, ਜਿੱਥੇ ਕਿ ਪਹਿਲਾਂ ਨਿੱਕੇ ਜਿਹੇ ਡਰਾਮੇ ਕੀਤੇ ਜਾਂਦੇ ਸੀ, ਜਿਸ ਤੋਂ ਬਾਅਦ ਉਹਨਾਂ ਨੇ ਛਣਕਾਟਾ ਐਲਬਮ ਕੱਢੀ ਤੇ ਉਹ ਵਾਰੀ-ਵਾਰੀ ਆਪਣਾ ਹਰ ਸਾਲ ਛਣਕਾਟਾ ਲਾਂਚ ਕਰਦੇ ਗਏ। ਪਹਿਲਾਂ ਛਣਕਾਟਾ 1, ਫਿਰ ਛਣਕਾਟਾ 2, ਛਣਕਾਟਾ 3। ਬਾਅਦ ਦੇ ਵਿੱਚ ਉਹਨਾਂ ਨੇ ਕੈਰੀ ਔਨ ਜੱਟਾ ਫਿਲਮ ਦੇ ਵਿੱਚ ਕੰਮ ਕੀਤਾ, ਜਿਸ ਤੋਂ ਬਾਅਦ ਉਹਨਾਂ ਨੂੰ ਫਿਲਮਾਂ ਦੇ ਆਫਰ ਆਉਣੇ ਸ਼ੁਰੂ ਹੋ ਗਏ ਤੇ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਨਾਮ ਉੱਚਾ ਕੀਤਾ। ਜਸਵਿੰਦਰ ਭੱਲਾ ਇੱਕ ਸੱਚੇ ਤੇ ਪੰਜਾਬੀ ਮਾਂ ਬੋਲੀ ਦੇ ਸੇਵਕ ਸਨ। ਇਹ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ, ਜਦੋਂ ਉਹ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਗਏ ਤਾਂ ਉਹਨਾਂ ਨੂੰ ਹਿੰਦੀ ਬੋਲਣ ਦੇ ਲਈ ਆਖਿਆ ਗਿਆ, ਪਰ ਉਹਨਾਂ ਨੇ ਠੋਕ ਕੇ ਇਹ ਸਾਰਿਆਂ ਦੇ ਸਾਹਮਣੇ ਕਹਿ ਦਿੱਤਾ ਸੀ ਕਿ ਜਦੋਂ ਅੰਗਰੇਜ਼ ਆਏ ਸੀ, ਉਹ ਹਿੰਦੀ ਬੋਲਦੇ ਸੀ, ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਇਸ ਵੀਡੀਓ ਨੂੰ ਬੜਾ ਪਿਆਰ ਦਿੱਤਾ ਸੀ। ਜਸਵਿੰਦਰ ਭੱਲਾ ਦੇ ਜਾਣ ਨਾਲ ਪੰਜਾਬੀ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ। ਗਿੱਪੀ ਗਰੇਵਾਲ, ਬਿੰਨੂ ਢਿੱਲੋਂ ਤੇ ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ ਤੇ ਜਸਵਿੰਦਰ ਭੱਲਾ, ਇਹ ਸਾਰੇ ਇੱਕ ਪਰਿਵਾਰ ਦੇ ਵਾਂਗ ਰਹਿੰਦੇ ਸਨ, ਜਿਨ੍ਹਾਂ ਦੇ ਜਾਣ ਤੋਂ ਬਾਅਦ ਇਹਨਾਂ ਨੇ ਬਹੁਤ ਹੀ ਵੱਡਾ ਦੁੱਖ ਮਨਾਇਆ। ਆਪਾਂ ਅਕਸਰ ਹੀ ਵੀਡੀਓ ਦੇ ਵਿੱਚ ਵੇਖਿਆ ਹੋਵੇਗਾ, ਗੁਰਪ੍ਰੀਤ ਘੁੱਗੀ ਤਾਂ ਫੁੱਟ-ਫੁੱਟ ਕੇ ਰੋ ਰਹੇ ਨੇ, ਗਿੱਪੀ ਗਰੇਵਾਲ ਕਹਿ ਰਹੇ ਨੇ ਕਿ ਉਹਨਾਂ ਦਾ ਤਾਂ ਪਿਓ ਹੀ ਇਸ ਦੁਨੀਆ ਤੋਂ ਚਲਾ ਗਿਆ। ਜਸਵਿੰਦਰ ਭੱਲਾ ਦੇ ਜਾਣ ਨਾਲ ਪੰਜਾਬੀ ਇੰਡਸਟਰੀ ਨੂੰ ਉਹਨਾਂ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ।